ਫਲੱਡਸ ਆਣੇ ਸ਼ੁਰੂ ਹੋਏ ਆ, ਰਾਵੀ ਦੇ ਵਿੱਚ ਬਾਅਦ ਚ ਆਏ ਆ। ਪਹਿਲਾਂ ਜਿਹੜਾ ਤੁਹਾਡਾ ਬਿਆਸ ਵਾਲਾ ਸੀ, ਹਰੀਕੇ ਪੱਤਣ, ਜਿਹਦੇ ਚ ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਿਆ ਸਰ। ਤੇ ਅਸੀਂ 170 ਐਂਬੂਲੈਂਸ ਕੀਤੀਆਂ ਸੀ, ਉਹਨਾਂ ਨੇ 250 ਐਂਬੂਲੈਂਸ ਸਾਨੂੰ ਜਿਹੜੀਆਂ ਹੈਗੀਆਂ ਉਹ ਪਲੈਜ ਕਰ ਦਿੱਤੀਆਂ ਹੈਗੀਆਂ। ਅੱਜ ਮੈਂ 20 ਐਂਬੂਲੈਂਸ ajnala ਵਾਸਤੇ, ਇਸ ਤਰ੍ਹਾਂ ਹੀ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਅਰਿੰਗ ਕਰ ਦਿੱਤੀ ਹੈ ਜੀ ਵੀ ਅਸੀਂ ਹਰ ਪਿੰਡ ਤੱਕ, ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਹਾਂ ਔਰ ਪਹੁੰਚਾਉਂਦੇ ਰਵਾਂਗੇ। ਜਿੱਥੇ ਨਹੀਂ ਵੀ ਹੈ, ਸਾਡੀ ਐਂਬੂਲੈਂਸ ਨਹੀਂ ਜਾਂਦੀ ਹੈ, ਉੱਥੇ ਅਸੀਂ ਬੋਟ ਐਂਬੂਲੈਂਸਸ ਜੀ, ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ, ਜਿਹੜੀਆਂ ਕਿ 24 ਘੰਟੇ ਮੋਟਰਾਈਜ਼ਡ ਬੋਟਸ ਆ ਔਰ ਸਾਡੇ ਪੈਰਾਮੈਡਿਕਸ ਉਹਦੇ ਤੇ ਜਾਂਦੇ ਆ। ਤਾਂ ਜਿੱਥੇ ਸਨੇਕ ਬਾਈਟ ਹੋ ਜਾਏ, ਉਹਨੂੰ ਤੁਸੀਂ ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਕ ਨਹੀਂ ਕਰਨਾ ਜ਼ਹਿਰ ਨੂੰ। ਜਿਹੜਾ ਬੰਦਾ ਕਰੇਗਾ, ਉਹਨੂੰ ਵੀ ਉਹ ਜ਼ਹਿਰ ਉਹਦੇ ਅੰਦਰ ਜਾ ਕੇ ਉਹਨੂੰ ਵੀ ਉਨੀ ਸੀਵੀਅਰ ਜਿਹੜੀ ਪ੍ਰੋਬਲਮ ਹੋ ਸਕਦੀ ਹੈ। ਬਲੀਡਿੰਗ ਨੂੰ ਬੰਦ ਨਹੀਂ ਕਰਨਾ। ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਹੈ, ਡਿਟੋਲ ਹੈ, ਜੋ ਵੀ ਹੈ, ਤੁਹਾਨੂੰ ਉਹਦੇ ਨਾਲ ਹਲਕਾ ਡਿਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ। ਉਹਨੂੰ let it bleed. ਉਸ ਪੋਰਸ਼ਨ ਨੂੰ ਇਮੋਬਿਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ। ਜਿਵੇਂ ਸੱਪ ਲੜ ਗਿਆ, ਬੰਦਾ ਭੱਜਦਾ, ਉਹਦੇ ਨਾਲ ਪੰਪਿੰਗ ਐਕਸ਼ਨ ਨਾਲ ਜ਼ਹਿਰ ਫੈਲਦੀ ਹੈ। ਤੇ ਇਮੀਡੀਏਟਲੀ ਉਹਨੂੰ ਨੀਅਰੈਸਟ ਹਸਪੀਟਲ 'ਚ ਲੈ ਜਾਓ। ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ, ਅਸੀਂ ਕੋਈ ਵੀ ਮੌਤ ਨਹੀਂ ਹੋਣ ਦਿਆਂਗੇ।